ਕਿਸਾਨਾਂ ਦੇ ਖੇਤਾਂ ਚੋਂ ਕੱਢਿਆ ਜਾ ਰਿਹਾ ਸੀ ਗੰਦੇ ਪਾਣੀ ਦਾ ਡਰੇਨ। ਸਤਲੁਜ ਡਰੇਨ ਬਣਾਉਣ ਵਾਸਤੇ ਕਿਸਾਨਾਂ ਦੇ ਖੇਤਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸੀ। ਇਸ ਗੱਲ ਦੀ ਭਿਣਕ ਜਦੋਂ ਕਿਸਾਨਾਂ ਨੂੰ ਲੱਗੀ ਤੇ ਸੰਯੁਕਤ ਕਿਸਾਨ ਮੋਰਚਾ ਨੇ ਖੋਲ੍ਹ ਦਿੱਤਾ ਮੋਰਚਾ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਉਹ ਕਿਸਾਨਾਂ ਨਾਲ ਧੱਕਾ ਨਹੀਂ ਹੋਣ ਦੇਣਗੇ। ਮੌਕੇ ਤੇ ਕੀ ਕੁਝ ਹੋਇਆ, ਉਹ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਦੇ ਲਈ ਨਵਾਂ ਸ਼ਹਿਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਧੱਕੇਸ਼ਾਹੀ ਨਹੀਂ ਚਲੇਗੀ। ਕਿਸਾਨਾਂ ਦੀਆਂ ਸਰ- ਜ਼ਮੀਨਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਫਸਲਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ। ਕੌਮੀ ਕਿਸਾਨ ਯੂਨੀਅਨ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਫਸਲਾਂ ਉਜਾੜਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਦੱਸਿਆ ਹੋਇਆ ਜੀ ਗੱਲ ਸਾਰੇ ਪ੍ਰਸ਼ਾਸਨ ਨੂੰ ਕਿਹਾ ਜੀ, ਡੇਢ ਘੰਟੇ ਵਜੇ ਫੋਨ ਕਰਕੇ ਫਿਰ ਦੁਬਾਰਾ ਐਸਡੀਐਮ ਐਸਡੀਐਮ ਨੂੰ ਕੀਤਾ, ਹੋਰ ਸਾਰੇ ਲੱਗੇ। ਉਹ ਕਹਿੰਦਾ ਮੈਂ ਛੁੱਟੀ ਤੇ ਆ। ਹਾਂਜੀ ਹਾਂਜੀ ਹਾਂਜੀ। ਉਹ ਕਹਿੰਦਾ ਮੈਂ ਛੁੱਟੀ ਤੇ ਆ। ਸਾਰਿਆਂ ਨੂੰ ਸਾਰੇ ਆਪਣੇ ਸਾਰੇ ਆਪਣੇ ਹੱਥ ਖੜੇ ਕਰ ਦਿੱਤੇ ਤੇ ਤਾਂ ਉਸ ਨੂੰ ਇਹ ਕੰਮ ਕਰਨਾ ਪਿਆ।
ਅਸੀਂ ਖੁਸ਼ ਹਾਂ, ਅਸੀਂ ਚਾਹੁੰਦੇ ਹਾਂ, ਅਸੀਂ ਰੋਡ ਬੰਦ ਨਹੀਂ ਕਰਨਾ ਚਾਹੁੰਦੇ, ਪਰ ਸਾਡਾ ਕੰਮ ਰੁਕਵਾ ਜਾਵੇ। ਅਸੀਂ ਕੰਪਰੋਮਾਈਜ਼ ਕਰਦੇ ਕਿ ਸਾਡਾ ਜੋ ਕੱਲ੍ਹ ਸਾਡਾ ਵਿਸ਼ਵਾਸ ਕੀਤਾ ਹੈ, ਕੱਲ੍ਹ ਵਿਸ਼ਵਾਸਘਾਤ ਕੀਤਾ, ਵਿਸ਼ਵਾਸ ਨਹੀਂ ਕੀਤਾ। ਕੱਲ੍ਹ ਸਾਡੇ ਨਾਲ ਕਰਤਾ ਇਹਨਾਂ ਨੇ ਗੱਲ ਕਰਕੇ ਬਈ ਪਹਿਲਾਂ ਨਿਸ਼ਾਨਦੇਹੀ ਹੋਵੇਗੀ, ਉਸ ਤੋਂ ਬਾਅਦ ਵਿੱਚ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਫਿਰ ਇਹ ਜਿਹੜਾ ਕੰਮ ਅੱਗੇ ਚੱਲੇਗਾ।
ਧੱਕੇਸ਼ਾਹੀ ਨਹੀਂ ਚਲੇਗੀ। ਕਿਸਾਨਾਂ ਦੀਆਂ ਸਰ- ਜ਼ਮੀਨਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਫਸਲਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ। ਕੌਮੀ ਕਿਸਾਨ ਯੂਨੀਅਨ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਫਸਲਾਂ ਉਜਾੜਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਬਾਹਰ ਗੰਦੇ ਪਾਣੀ ਦਾ ਤੁਸੀਂ ਬਲਾਚੌਰ ਵਿੱਚ ਨੂੰ ਥੋੜੀ
ਬਲਾਚੌਰ ਦੇ ਵਿੱਚ ਥੋੜੀ ਕੱਢੋਗੇ ਸਰ।
ਵਿੱਚ ਹੁੰਦਾ ਪਿਆ ਤੁਹਾਡਾ।
ਇਹ ਬਲਾਚੌਰ ਦੇ ਵਿੱਚ ਹੀ ਕੱਢਣਾ ਜੀ ਪਾਣੀ ਉਹ।
ਪਿਛਲੇ ਸਾਲ ਮਰੀਆਂ, ਹਰ ਸਾਲ ਮਰਦੀਆਂ ਸਾਡੀਆਂ ਵੀ ਦਰਿਆ ਦੇ ਪਾਣੀ ਨਾਲ।
ਸਾਡਾ ਏਰੀਆ ਸਾਰਾ ਨਵਾਂ
ਦੱਸੋ ਕਿੰਨੇ ਫਸਲ ਉਜਾੜਾ ਦਿੱਤਾ ਜੀ?
ਥੋੜਾ ਜਿਹਾ ਰੋਪੜ।
ਵੇਖਿਆ ਹਾਂਜੀ ਹਾਂਜੀ, ਮਤਲਬ ਖੱਬੇ ਹੋਏ ਨੇ ਜਿੱਥੋਂ ਹੁਣ ਪੁੱਟਦੇ ਪਏ ਉਹ ਉਹ ਤੋਂ।
ਬਲਾਚੌਰ ਦੀ ਜ਼ਮੀਨ? ਨਹੀਂ ਨਹੀਂ, ਰੋਪੜ। ਅਸੀਂ ਬਲਾਚੌਰ ਚ ਨਹੀਂ ਗਏ, ਬਲਾਚੌਰ ਚ ਗਏ ਨਹੀਂ,
ਬਲੋਚ ਗਏ ਹੀ ਨਹੀਂ ਇਹਦੇ ਵੀ।
ਮੌਕੇ ਦੇ ਉੱਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਪੁੱਜੇ ਆ ਤੇ ਦੇਖਦੇ ਆ ਕੀ ਗੱਲ ਕਰ ਰਹੇ ਆ।
ਮੈਂ ਬੇਨਤੀ ਕਰਦਾ ਅਜੇ ਕੁਮਾਰ ਮੰਗੂਪੁਰ ਜੀ ਨੂੰ, ਇਹ ਵੀ ਦੋ ਸ਼ਬਦ ਕਹਿ ਕੇ ਕਿਸਾਨਾਂ ਨੂੰ, ਸਾਨੂੰ ਲੋਕਲ ਪਿੰਡਾਂ ਨੂੰ ਸਮਰਥਨ ਦੇਣਗੇ। ਅਜੇ ਕੁਮਾਰ ਮੰਗੂਪੁਰ ਜੀ।
ਪੰਜ ਬੰਦੇ ਦੋ ਤੁਸੀਂ ਆਪਣੇ।
ਜ਼ਿੰਦਗੀ ਵਿੱਚ ਕਦੇ ਕੋਈ ਵੀ ਧੱਕਾ ਹੁੰਦਾ, ਉਹਦਾ ਇੱਕੋ ਹੀ ਹੱਲ ਹੁੰਦਾ, ਉਹਦਾ ਸੰਘਰਸ਼ ਕਰਨਾ ਪੈਂਦਾ। ਸਾਨੂੰ ਵੀ ਚੰਗਾ ਨਹੀਂ ਲੱਗਦਾ ਹੈਗਾ ਕਿ ਅਸੀਂ ਆਪਣੇ ਰਾਸਤੇ ਰੋਕੀਏ, ਲੋਕਾਂ ਨੂੰ ਤੰਗ ਕਰੀਏ। ਆਲੇ ਦੁਆਲੇ ਦੇ ਜਿਹੜੇ ਸਾਡੇ ਲੋਕ ਹੈ, ਉਹ ਮਜਬੂਰੀ ਇੱਥੇ ਇਕੱਠੇ ਹੋ ਗਏ। ਜਿਹੜਾ ਪ੍ਰਸ਼ਾਸਨ ਹੈ, ਅੱਜ ਦੇ ਦਿਨ ਸਾਡੇ ਨਾਲ ਧੱਕਾ ਕਰਦਾ ਪਿਆ ਔਰ ਧੱਕਾ ਵੀ ਇਸ ਲੈਵਲ ਦਾ ਕਰਦਾ ਕਿ ਪਹਿਲਾਂ ਫੈਕਟਰੀਆਂ ਦਾ ਪਾਣੀ ਪੈਣ ਕਰਕੇ ਫੈਕਟਰੀਆਂ ਦਾ ਪਾਣੀ ਪੈਣ ਕਰਕੇ ਸਾਡੇ ਕੈਂਸਰ ਦੀ ਸਮੱਸਿਆ ਆਉਂਦੀ ਪਈ ਹੈ। ਹੁਣ ਜਿਹੜਾ ਸਾਡਾ ਪ੍ਰਸ਼ਾਸਨ ਰੋਪੜ ਦਾ ਹੈ, ਮੈਨੂੰ ਲੱਗਦਾ ਹੈ ਕਿ ਸਾਡੇ ਬਲਾਚੌਰ ਦਾ ਅੱਜ ਦੇ ਦਿਨ ਸਰਕਾਰ ਵਿੱਚ ਵਾਲੀ ਵਾਰਸ ਨਹੀਂ ਹੈਗਾ ਕੋਈ ਵੀ। ਅਗਰ ਕਿਤੇ ਕੋਈ ਵਾਲੀ ਵਾਰਸ ਹੁੰਦਾ, ਅੱਜ ਦੇ ਦਿਨ ਸਾਡੇ ਨਾਲ ਏਦਾਂ ਨਹੀਂ ਹੋਣਾ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਚਾਹੀਦਾ, ਵੋਟਾਂ ਵੇਲੇ ਤਾਂ ਤੁਸੀਂ ਘਰ ਘਰ, ਪਿੰਡ ਪਿੰਡ ਚਲੇ ਜਾਂਦੇ ਆ, ਜਦ ਇਹ ਸਾਡੇ ਇਲਾਕ- ਇਲਾਕੇ ਵਿੱਚ ਰੋਪੜ ਦਾ ਪ੍ਰਸ਼ਾਸਨ ਧੱਕੇ ਨਾਲ ਜ਼ਹਿਰੀਲਾ ਪਾਣੀ ਪਾਉਂਦਾ ਪਿਆ ਰੈਲ ਮਾਜਰੇ ਦੀ ਜ਼ਮੀਨ ਵਿੱਚ, ਬਲਾਚੌਰ ਦੀ ਜ਼ਮੀਨ ਵਿੱਚ, ਅੱਜ ਦੇ ਦਿਨ ਸਰਕਾਰ ਦੇਖਦੀ ਕਿਉਂ ਨਹੀਂ ਪਈ ਹੈਗੀ? ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਕਿ ਜਿਹੜਾ ਸਰਕਾਰ ਚੱਲੂਗੀ ਉਹ ਪਿੰਡਾਂ ਤੋਂ ਚੱਲੂਗੀ, ਸੱਥਾਂ ਤੋਂ ਚੱਲੂਗੀ, ਅੱਜ ਪਿੰਡਾਂ ਵਾਲੇ ਲੋਕਾਂ ਨੂੰ ਤਾਂ ਸੜਕਾਂ ਤੇ ਆਉਣਾ ਪੈ ਰਿਹਾ, ਕਿਸਾਨ ਵੀਰਾਂ ਨੂੰ ਸੜਕਾਂ ਤੇ ਆਉਣਾ ਪੈ ਰਿਹਾ, ਨੌਜਵਾਨ ਵੀਰਾਂ ਨੂੰ ਸੜਕਾਂ ਤੇ ਆਉਣਾ ਪੈ ਰਿਹਾ, ਕਿਉਂਕਿ ਸਾਡੇ ਨਾਲ ਧੱਕਾ ਹੁੰਦਾ ਪਿਆ। ਸਾਨੂੰ ਆਹ ਸੰਘਰਸ਼ ਦੀ ਲੜਾਈ ਚੰਗੇ ਤਰੀਕੇ ਲੜਨੀ ਪਊਗੀ, ਇਕਜੁੱਟ ਹੋ ਕੇ ਇਹਦਾ ਹੱਲ ਕਰਨਾ ਪਊਗਾ। ਔਰ ਮੈਂ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦਿੰਦਾ ਕਿ ਜਾਂ ਤਾਂ ਇਹਦਾ ਹੱਲ ਕਰ ਦਿਓ, ਨਹੀਂ ਹਜੇ ਤਾਂ ਇੱਥੇ ਸਾਡੇ ਇਲਾਕੇ ਦਾ ਦੋ ਤਿੰਨ ਸੌ ਬੰਦਾ ਇਕੱਠਾ ਹੋਇਆ, ਅਗਰ ਇੱਕ ਘੰਟੇ ਵਿੱਚ ਇਹਦਾ ਹੱਲ ਨਾ ਕੀਤਾ ਤਾਂ ਸਮੂਹ ਕਾਂਗਰਸ ਪਾਰਟੀ ਪੂਰੇ ਬਲਾਚੌਰ ਨੂੰ ਨਾਲ ਲੈ ਕੇ ਇੱਥੇ ਧਰਨਾ ਪ੍ਰਦਰਸ਼ਨ ਕਰੂਗੀ। ਕੰਪਲੀਟ ਚੱਕਾ ਜਾਮ ਕਰ ਦਾਂਗੇ ਜਦ ਤੱਕ ਸਾਡੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਨਹੀਂ ਜਾਣਗੀਆਂ। ਸਾਰੇ ਸੰਘਰਸ਼ ਕਰਨ ਵਾਲੇ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਕਿ ਡਟੇ ਰਹੋ ਤੁਸੀਂ ਆਪਣੇ ਇਸ ਕੰਮ 'ਚ। ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।